ਪੰਜਾਬ ਸਰਕਾਰ ਵੱਲੋਂ ਜੋ ਇੱਕ ਉਪਰਾਲਾ ਕੀਤਾ ਗਿਆ ਵਿੱਦਿਆ ਦੇ ਖੇਤਰ ਵਿੱਚ, ਉਹਨਾਂ ਨੇ ਵੋਕੇਸ਼ਨਲ ਤੇ ਜਿਹੜੇ ਟ੍ਰੇਡ ਚਲਾਏ ਆ, ਉਹ ਕਾਰਨ ਇਹ ਸੀਗਾ ਵੀ ਵਿੱਦਿਆ ਦੇ ਨਾਲ ਨਾਲ ਬੱਚਿਆਂ ਨੂੰ ਹੱਥੀਂ ਕੰਮ ਕਰਨ ਦੀ ਇੱਕ ਕਲਾ ਦਿੱਤੀ ਜਾਵੇ। ਵੱਧ ਚੜ੍ਹ ਕੇ ਬੱਚੇ ਇਸ 'ਚ ਹਿੱਸਾ ਲੈ ਰਹੇ ਆ, ਕਿਉਂਕਿ ਦੋਹੇ ਜਿਹੜੇ ਕਿੱਤਾ ਮੁਖੀ ਕੋਰਸ ਹੈ ਤੇ ਦੋਹੇ ਬਹੁਤ ਦਿਲਚਸਪ ਹੈ। ਇਹਨਾਂ ਕੋਰਸਾਂ ਦਾ ਇੱਕ ਫਾਇਦਾ ਇਹਨਾਂ ਨੂੰ ਇਹ ਮਿਲਦਾ ਹੈ, ਪੜ੍ਹਾਈ ਖਤਮ ਹੋਣ ਤੋਂ ਬਾਅਦ ਇੱਕ ਤਾਂ ਇਹਨਾਂ ਨੂੰ ਅੱਗੇ ਫੀਲਡ ਮਿਲ ਜਾਂਦੀ ਹੈ। ਤਾਂ ਜਿਵੇਂ ਕੰਸਟਰਕਸ਼ਨ ਵਾਲੇ ਆ, ਉਹ ਇੰਜੀਨੀਅਰਿੰਗ ਲਾਈਨ ਦੇ ਵਿੱਚ ਚਲੇ ਜਾਂਦੇ ਆ ਔਰ ਇਹਨਾਂ ਨੂੰ ਦਿਲਚਸਪੀ ਨਾਲ ਪੂਰੇ ਜਿਹੜੇ ਵਿਦਿਆਰਥੀ ਹੈਗੇ ਆ ਉਹ ਪੜ੍ਹ ਰਹੇ ਆ। ਤੇ ਦੂਜਾ ਜਿਹੜਾ ਰਿਟੇਲ ਦਾ, ਕਿਉਂਕਿ ਅਸੀਂ ਇਹ ਦੇਖਦੇ ਆ ਮਤਲਬ ਕਿ ਦੁਕਾਨਦਾਰੀ ਇੰਨੇ ਇੰਨੇ ਵੱਡੇ ਸ਼ੋਰੂਮ ਖੁੱਲ੍ਹ ਚੁੱਕੇ ਆ, ਉਹਨਾਂ ਨੇ ਵੀ ਜਿਹੜੇ ਕਿੱਤਾ ਮੁਖੀ ਕਿਤੋਂ ਤਾਂ ਸਿੱਖਿਆ ਹੋਏਗਾ, ਚਾਹੇ ਉਹ ਪੜ੍ਹੇ ਨਾ ਹੋਣ ਮਤਲਬ ਕਿ ਇਸ ਕੋਰਸ ਨੂੰ, ਪਰ ਉਹ ਇਸ ਤਰ੍ਹਾਂ ਹੀ ਮਤਲਬ ਕਿ ਸਿੱਖ ਕੇ ਇਹ ਵਿਦਿਆਰਥੀ ਜਿਹੜੇ ਹੈਗੇ ਆ ਆਉਣ ਵਾਲੇ ਸਮੇਂ 'ਚ ਆਪਣਾ ਭਵਿੱਖ ਸਵਾਰ ਸਕਦੇ ਆ। ਪੰਜਾਬ ਸਰਕਾਰ ਨੇ ਇੱਕ ਬਹੁਤ ਵਧੀਆ ਤੇ ਵੱਡਾ ਉਪਰਾਲਾ ਕੀਤਾ। ਅਸੀਂ ਪੰਜਾਬ ਸਰਕਾਰ ਦਾ ਦਿਲੋਂ ਧੰਨਵਾਦ ਕਰਦੇ ਹਾਂ।